ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੇਰਾ ਨਾਮ ਜਤਿੰਦਰ ਮਸੀਹ ਗੌਰਵ ਆ, ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਰਾਸ਼ਟਰੀ ਪ੍ਰੈਜ਼ੀਡੈਂਟ ਆ। ਸੋ ਪਿਛਲੇ ਦਿਨਾਂ ਦੇ ਵਿੱਚ ਇੱਕ Song ਸਾਡੇ ਸਾਹਮਣੇ ਆਇਆ, ਜੋ ਬਾਲੀਵੁੱਡ ਦੇ ਵਿੱਚ ਸਿੰਗਰ ਆ, ਰੈਪਰ ਆ, ਬਹੁਤ ਮਸ਼ਹੂਰ ਰੈਪ ਰੈਪਰ ਆ ਬਾਦਸ਼ਾਹ, ਉਹਦੇ ਵੱਲੋਂ ਇਹ Song ਗਾਇਆ ਗਿਆ, ਜਿਹਦੇ ਵਿੱਚ ਉਹਨੇ ਕਿਹਾ ਵੀ ਘਰ ਲੱਗੇ ਮੈਨੂੰ ਚਰਚ ਤੇ ਬਾਈਬਲ ਲੱਗੇ ਪਾਸਪੋਰਟ। ਉਹਨੂੰ ਲੈ ਕੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਮਸੀਹ ਭਾਈਚਾਰੇ 'ਚ ਰੋਸ ਸੀ, ਜੋ ਪਿਛਲੇ ਦਿਨਾਂ ਦੇ ਵਿੱਚ ਅਸੀਂ ਆਪਣੀ ਭਰਾਤੀ ਜਥੇਬੰਦੀਆਂ ਦੇ ਨਾਲ ਬੈਠ ਕੇ ਸਾਡੇ ਲੀਡਰ ਪੀਟਰ ਮਸੀਹ ਜੀ ਦੇ ਨਾਲ ਅਸੀਂ ਐਪਲੀਕੇਸ਼ਨ ਦਿੱਤੀ ਸੀ। ਉਹਦੇ ਨਾਲ ਉਹ ਪ੍ਰਸ਼ਾਸਨ ਨੇ ਤੁਰੰਤ ਨੋਟਿਸ ਲੈਂਦੇ ਹੋਏ ਐਫ ਆਈ ਆਰ ਦਰਜ ਕੀਤੀ ਹੈ। ਕਿਲ੍ਹਾ ਲਾਲ ਸਿੰਘ ਥਾਣੇ ਦੇ ਵਿੱਚ ਤੀਹ ਨੰਬਰ ਐਫ ਆਈ ਆਰ ਹੈ ਔਰ ਬਿਨਸ ਦੀਆਂ ਧਾਰਾਂ ਦੇ ਤਹਿਤ ਦੋ ਸੌ ਅਠਾਨਵੇਂ ਦਾ ਪਰਚਾ ਦਰਜ ਕੀਤਾ ਗਿਆ। ਜਿੱਦਾਂ ਦੋ ਸੌ ਪਚਾਨਵੇਂ ਦਾ ਹੁੰਦਾ ਸੀ, ਹੁਣ ਦੋ ਸੌ ਅਠਾਨਵੇਂ ਦਾ ਪਰਚਾ ਹੁੰਦਾ, ਉਹ ਦਰਜ ਕੀਤਾ ਗਿਆ। ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਔਰ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਖਾਸ ਤੌਰ ਤੇ ਅਸੀਂ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਆਵਾਜ਼ ਰੱਖੀ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਮੈਂ ਉਹ ਸਰਕਾਰ ਅੱਗੇ ਮੰਗ ਵੀ ਕਰਨਾ ਚਾਹੁੰਦਾ, ਸੈਂਟਰ ਸਰਕਾਰ ਅੱਗੇ ਵੀ ਔਰ ਪੰਜਾਬ ਸਰਕਾਰ ਅੱਗੇ ਵੀ ਮੈਂ ਮੰਗ ਕਰਨਾ ਚਾਹੁੰਦਾ ਵੀ ਕੋਈ ਐਡਾ ਦਾ ਇੱਦਾਂ ਦਾ ਕਾਨੂੰਨ ਲਾਗੂ ਕੀਤਾ ਜਾਵੇ ਵੀ ਜਿਹੜੇ ਸ਼ਰਾਰਤੀ ਲੋਕ ਨੇ, ਇਹ ਕਦੀ ਸਿੱਖ ਭਾਈਚਾਰੇ ਦੇ ਖਿਲਾਫ ਬੋਲਦੇ ਨੇ, ਕਦੀ ਹਿੰਦੂ ਭਾਈਚਾਰੇ ਦੇ ਖਿਲਾਫ ਬੋਲਦੇ ਨੇ, ਕਦੀ ਕ੍ਰਿਸਚੀਅਨ ਭਾਈਚਾਰੇ ਦੇ ਖਿਲਾਫ ਬੋਲਦੇ ਨੇ, ਕਦੀ ਮੁਸਲਮਾਨ ਭਾਈਚਾਰੇ ਨੂੰ ਟਾਰਗੇਟ ਕਰਦੇ ਨੇ ਔਰ ਇਹ ਕਹਿੰਦੇ ਨੇ ਵੀ ਸਾਨੂੰ ਕੀੜਾ ਮਕੌੜਾ ਸਮਝਦੇ ਨੇ, ਜਦੋਂ ਮਰਜ਼ੀ ਜਿਹਦਾ ਦਿਲ ਆਵੇ ਜੋ ਮਰਜ਼ੀ ਬੋਲ ਦਿੰਦਾ। ਪਿਛਲੇ ਦਿਨਾਂ ਦੇ ਵਿੱਚ ਵੀ ਸਨੀ ਦਿਓਲ ਦੀ ਫਿਲਮ ਇੱਕ ਜਾਟ ਮੂਵੀ ਰਿਲੀਜ਼ ਹੋਈ ਸੀ, ਉਹਦੇ ਵਿੱਚ ਵੀ ਰਣਦੀਪ ਹੁੱਡਾ ਨਾਮ ਦਾ ਬੰਦਾ ਜੋ ਐਕਟਰ ਆ, ਉਹ ਪ੍ਰਭੂ ਯਿਸੂ ਮਸੀਹ ਦੇ ਸਰੂਪ ਦੇ ਅੱਗੇ ਖੜਾ ਹੋ ਕੇ ਕਹਿ ਰਿਹਾ, ਸਾਡੇ ਆਮੀਨ ਸ਼ਬਦ ਦਾ ਮਜ਼ਾਕ ਉਡਾ ਰਿਹਾ ਔਰ ਕਹਿ ਰਿਹਾ ਵੀ ਪ੍ਰਭੂ ਤੁਹਾਡਾ ਸੁੱਤਾ, ਉਹਨੇ ਮੈਨੂੰ ਭੇਜਿਆ, ਔਰ ਚਰਚ ਦੇ ਵਿੱਚ ਗੋਲੀਆਂ ਦੇ ਨਾਲ ਸਾਰੀ ਸੰਗਤ ਨੂੰ ਭੁੰਨ ਰਿਹਾ। ਕਿਆ ਮੈਂ ਪੁੱਛਣਾ ਚਾਹੁੰਦਾ ਵੀ ਇਹ ਇਹਨਾਂ ਦੀ ਮਾਨਸਿਕਤਾ ਇੰਨੀ ਗਿਰ ਗਈ ਆ ਵੀ ਇਹ ਇਹ ਸੋਚ ਰੱਖਦੇ ਨੇ ਵੀ ਚਰਚ ਵਿੱਚ ਬੈਠੇ ਲੋਕਾਂ ਨੂੰ ਗੋਲੀਆਂ ਨਾਲ ਭੁੰਨਿਆ ਜਾਵੇ? ਸੋ ਇਹ ਚੀਜ਼ ਬਰਦਾਸ਼ਤ ਨਹੀਂ ਕੀਤੀ ਜਾਏਗੀ। ਪਿਛਲੇ ਦਿਨਾਂ ਦੇ ਵਿੱਚ ਅਸੀਂ ਪਰਚਾ ਦਰਜ ਕਰਵਾਇਆ ਸੀ ਜਾਟ ਮੂਵੀ ਦੇ ਉੱਪਰ, ਸਨੀ ਦਿਓਲ ਦੇ ਉੱਪਰ, ਪੂਰੇ ਡਾਇਰੈਕਟਰ ਦੇ ਉੱਪਰ, ਉਹਨਾਂ ਦੀ ਟੀਮ ਦੇ ਉੱਪਰ, ਔਰ ਬਾਅਦ ਦੇ ਵਿੱਚ ਮਾਫੀ ਉਹਨਾਂ ਨੇ ਮੰਗੀ ਆ। ਹੁਣ ਵੀ ਬਾਦਸ਼ਾਹ ਦੇ ਉੱਪਰ ਔਰ ਪੂਰੀ ਜਿਹੜੀ ਇਹਦੀ ਟੀਮ ਆ, ਉਹਦੇ ਉੱਪਰ ਪਰਚਾ ਦਰਜ ਕਰਵਾਇਆ ਗਿਆ ਵਾ ਔਰ ਇਹਨਾਂ ਨੂੰ ਹੁਣ ਮਾਫ ਨਹੀਂ ਕੀਤਾ ਜਾਊਗਾ, ਕਿਉਂਕਿ ਅਸੀਂ ਅੱਕ ਚੁੱਕੇ ਆ, ਅਸੀਂ ਥੱਕ ਚੁੱਕੇ ਆ ਬਾਰ-ਬਾਰ ਧਰਨੇ ਲਾ ਕੇ, ਕਿਉਂਕਿ ਸਾਡੇ ਜਿਹੜੇ ਲੋਕ ਜਿਹੜੇ ਸਾਡੇ ਲੋਕ ਨੇ, ਉਹ ਭੱਠਿਆਂ ਤੇ ਕੰਮ ਕਰਨ ਵਾਲੇ ਲੋਕ ਨੇ। ਉਹ ਵਿਚਾਰੇ ਚਰਚ ਜਾਂਦੇ ਨੇ, ਆਪਣੇ ਦਸਾਂ ਨੌਵਾਂ ਦੀ ਕਿਰਤ ਕਮਾਈ ਕਰਕੇ ਉੱਥੇ ਸੇਵਾ ਪਾਉਂਦੇ ਨੇ, ਔਰ ਰੇਹੜੀਆਂ ਲਾਉਣ ਵਾਲੇ ਲੋਕ ਨੇ, ਰਿਕਸ਼ਾ ਚਲਾਉਣ ਵਾਲੇ ਲੋਕ ਨੇ, ਔਰ ਜਦੋਂ ਧਰਨਾ ਲਾਉਂਦੇ ਨੇ ਔਰ ਆਪਣਾ ਕਾਰੋਬਾਰ ਦਾ ਨੁਕਸਾਨ ਵੀ ਕਰਦੇ ਨੇ ਔਰ ਰੋਟੀ ਦੇ ਰੁਜ਼ਗਾਰ ਦਾ ਉਹਨਾਂ ਦਾ ਮਸਲਾ ਹੁੰਦਾ। ਔਰ ਇਹ ਲੋਕ ਜਿਹੜੇ ਨੇ ਬਾਰ-ਬਾਰ ਸਾਨੂੰ ਟਾਰਗੇਟ ਕਰਦੇ ਨੇ, ਇਹ ਚੈੱਕ ਕਰਦੇ ਨੇ ਵੀ ਮਸੀਹ ਭਾਈਚਾਰਾ ਕਿੰਨਾ ਕੁ ਇਸ ਗੱਲ ਤੇ ਵਿਰੋਧ ਕਰੇਗਾ, ਬੋਲੇਗਾ। ਅਗਰ ਬੋਲਦੇ ਕੋਈ ਬੰਦਾ ਬੋਲਿਆ ਤੇ ਬਾਅਦ ਦੇ ਵਿੱਚ ਮਾਫੀ ਮੰਗ ਲੈਂਦੇ, ਨਹੀਂ ਤੇ ਚੱਲੀ ਜਾਵੇ। ਸੋ ਇਹ ਚੀਜ਼ਾਂ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਹੁਣ ਮੈਂ ਇਹ ਮੰਗ ਕਰਦਾ ਪੂਰੇ ਪ੍ਰਸ਼ਾਸਨ ਤੋਂ ਔਰ ਆਪਣੇ ਭਰਾਤੀ ਜਥੇਬੰਦੀਆਂ ਨਾਲ ਬੈਠ ਕੇ ਅਸੀਂ ਅੱਜ ਸਲਾਹ ਵੀ ਕੀਤੀ ਆ ਵੀ ਇਹ ਜਿਹੜੇ ਲੋਕ ਦੇ ਪੂਰਨ ਤੌਰ ਤੇ ਇਹਨਾਂ ਨੂੰ ਨੱਥ ਪਾਈ ਜਾਏਗੀ, ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਹੁਣ ਜਿਹੜਾ ਮਸੀਹ ਭਾਈਚਾਰਾ ਜਿਹੜਾ ਵਾ ਇਕਜੁੱਟ ਆ ਔਰ ਆਪਣੇ ਹੱਕਾਂ ਦੇ ਲਈ ਲੜਨ ਲਈ ਤਿਆਰ ਆ। ਧੰਨਵਾਦ।
ਕਿ ਹਮੇਸ਼ਾ ਜ਼ਿਆਦਾਤਰ ਸਾਡੇ ਹੀ ਲੋਕਾਂ ਨੂੰ ਜਾਂ ਕ੍ਰਿਸਚੀਅਨ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਂਦਾ ਹੈ, ਔਰ ਉਹਦੇ ਪਿੱਛੇ ਜਿਹੜਾ ਮੈਂ ਸਭ ਤੋਂ ਵੱਡਾ ਰੀਜਨ ਸਮਝਦਾ, ਜੋ ਮੇਰੀ ਸਮਝ ਕਹਿੰਦੀ ਇਹ ਹੋਰ ਹੋ ਸਕਦਾ ਕਿ ਲੋਕਾਂ ਦੇ ਲਈ ਵੀ ਉਹੀ ਆ, ਕਿਉਂਕਿ ਮੁੱਦੇ ਕੋਈ ਨਾ ਕੋਈ ਡੇਲੀ ਕੁਛ ਨਾ ਕੁਛ ਬੋਲਿਆ ਹੀ ਜਾਂਦਾ, ਚਾਹੇ ਸਾਡੇ ਪਾਸਟਰਾਂ ਦੇ ਖਿਲਾਫ, ਚਾਹੇ ਹਾਲੇਲੂਇਆ ਪਵਿੱਤਰ ਸ਼ਬਦ ਦੇ ਖਿਲਾਫ, ਚਾਹੇ ਬਾਈਬਲ ਦੇ ਖਿਲਾਫ। ਔਰ ਇਹਦਾ ਵੱਡਾ ਕਾਰਨ ਇਹ ਆ ਕਿ ਸਾਡੇ ਜਿਹੜੇ ਪ੍ਰੀਸਟ ਨੇ, ਸਾਡੇ ਜਿਹੜੇ ਪਾਸਟਰ ਨੇ, ਇਹ ਕਰਦੇ ਨੇ ਸ਼ਾਂਤੀ ਦਾ ਪ੍ਰਚਾਰ, ਇਹ ਲਾਉਂਦੇ ਨੇ ਲੋਕਾਂ ਨੂੰ ਗਲੇ, ਇਹ ਲੋਕਾਂ ਦੇ ਨਾਲ ਪਿਆਰ ਦੀ, ਭਾਈਚਾਰਕ ਸਾਂਝ ਦੀ ਜਿਹੜੀ ਆ ਅਰਦਾਸ ਕਰਦੇ ਨੇ ਔਰ ਲੋਕ ਉਹਨਾਂ ਨੂੰ ਸਮਝਦੇ ਹੋਏ ਉਹਨਾਂ ਦੇ ਪਿਆਰ ਦੇ ਨਾਲ ਚੱਲਦੇ ਨੇ। ਔਰ ਚਰਚਾਂ ਦੇ ਵਿੱਚ ਇਹੋ ਹੀ ਕਾਰਨ ਆ ਕਿ ਭੀੜ ਵੱਧ ਰਹੀ ਆ, ਕਿਉਂਕਿ ਇੱਕ ਕ੍ਰਿਸਚੀਅਨ ਕਮਿਊਨਿਟੀ ਇਦਾਂ ਦੀ ਆ ਜਿਹਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਵਿਤਕਰਾ ਨਹੀਂ ਆ, ਇਹਨਾਂ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਵੰਡ ਨਹੀਂ ਆ, ਕੋਈ ਊਚ ਨੀਚ ਦਾ ਕੋਈ ਵੀ ਸਾਡੀ ਕਮਿਊਨਿਟੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਵਾ ਵੰਡ ਜਿਹੜਾ ਭਾਗ ਨਹੀਂ ਆ। ਉਹਦੇ ਕਾਰਨ ਸਭ ਇੱਕੋ ਹੀ ਪਾਸੇ ਇੱਕੋ ਤਕੜੀ 'ਚ ਤੋਲੇ ਜਾਂਦੇ ਨੇ ਔਰ ਲੋਕ ਪਿਆਰ ਦੇ ਖਿੱਚੇ ਤੁਰੇ ਹੁੰਦੇ ਨੇ। ਔਰ ਜਿਹੜੇ ਸਮਾਜ ਵਿਰੋਧੀ ਨੇ, ਜਿਹੜੇ ਸ਼ਰਾਰਤੀ ਅਨਸਰ ਨੇ, ਜਿਨ੍ਹਾਂ ਨੂੰ ਬਹਾਨਾ ਚਾਹੀਦਾ, ਉਹ ਕੋਈ ਨਾ ਕੋਈ ਬਹਾਨਾ ਲਾ ਕੇ ਸਾਡੇ ਲੋਕਾਂ ਨੂੰ ਟਾਰਗੇਟ ਕਰਦੇ ਨੇ, ਕੁਝ ਨਾ ਕੁਝ ਪੁੱਠਾ ਸਿੱਧਾ ਬੋਲ ਕੇ ਜਾਂ ਸਾਡੇ ਪਾਸਬਾਨਾਂ ਦੀ ਗੱਲ ਨੂੰ ਪੁੱਠਾ ਸਿੱਧਾ ਬੋਲ ਕੇ ਐਦਾਂ ਦੇ ਮਾਹੌਲ ਨੂੰ ਬਣਾਉਂਦੇ ਨੇ ਕਿ ਸਾਡੇ ਲੋਕ ਭੜਕਣ ਔਰ ਅਸੀਂ ਸੜਕਾਂ ਤੇ ਆਈਏ ਔਰ ਇਹਨਾਂ ਦੇ ਖਿਲਾਫ ਚੱਲੀਏ। ਇਹ ਸਾਡੀ ਇੱਕੋ ਹੀ ਮੰਗ ਆ ਕਿ ਗਾਂਹ ਤੋਂ ਵੀ ਬਾਕੀਆਂ ਨੂੰ ਠੱਲ ਪਏ। ਇੱਕੋ ਹੀ ਗੱਲ ਆ, ਸਿਆਣਿਆਂ ਦੀ ਇੱਕ ਕਹਾਵਤ ਆ ਕਿ ਗੱਲ ਸਹੀ ਦੀ ਨਹੀਂ, ਗੱਲ ਪਏ ਦੀ ਆ, ਵੀ ਜੇ ਇਸ ਵਕਤ ਇਹਨੂੰ ਠੱਲ ਨਾ ਪਈ, ਇਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨਾ ਗਿਆ, ਤਾਂ ਹੋਰ ਵੀ ਜਿਹੜੇ ਹੋਣਗੇ ਕੱਲ ਨੂੰ ਕੁਝ ਨਾ ਕੁਝ ਸਾਡੀ ਪਵਿੱਤਰ ਬਾਈਬਲ ਨੂੰ ਲੈ ਕੇ ਬੋਲਣੋਂ ਨਹੀਂ ਹਟਣਗੇ। ਸਾਡੀ ਪ੍ਰਸ਼ਾਸਨ ਨੂੰ ਇਹੋ ਹੀ ਬੇਨਤੀ ਆ ਕਿ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ 'ਚ ਪਹੁੰਚਾਇਆ ਜਾਏ, ਜਿਹੜੀਆਂ ਧਾਰਾਂ ਲੱਗੀਆਂ ਨੇ ਪ੍ਰੋਪਰ ਉਹਦੇ ਤੇ ਵਰਕ ਕਰਕੇ ਨਿਰਪੱਖ ਫੈਸਲਾ ਕੀਤਾ ਜਾਏ, ਧਰਮ ਨਿਰਪੱਖ ਫੈਸਲਾ ਕੀਤਾ ਜਾਏ ਔਰ ਇਹਨਾਂ ਨੂੰ ਠੱਲ ਪਾਈ ਜਾਏ।